ਕਰ ਉਹ ਸਾਡੇ ਨਾਲੋਂ ਵੀ ਜ਼ਿਆਦਾ ਕਰਦੇ ਆ ਚਾ ਚੜਦਾ ਜਦੋਂ ਵੇਖਦੇ ਆ ਐਦਾਂ ਪੱਗਾ ਬੰਨੀਆਂ ਵਾਲੇ ਐਂ ਲੱਗਦਾ ਪੰਜਾਬ ਨਸ਼ਿਆਂ ਚ ਗਰਕ ਚੱਲਿਆ ਖਬਰਾਂ ਐਦਾਂ ਦੀਆਂ ਨੇ ਹਾਲਾਂਕਿ ਕਈ ਵਾਰੀ ਐਦਾਂ ਹੁੰਦਾ ਨਹੀਂ ਜਿੰਨਾ ਗੱਲਾਂ ਬਣਾਈਆਂ ਜਾਂਦੀਆਂ ਪਰ ਜਿਹਦੇ ਬੰਦੇ ਪੰਜਾਬ ਨੂੰ ਪਿਆਰ ਕਰਦੇ ਆ ਐਦਾਂ ਦੇ ਗੱਠ ਨੂੰ ਵੇਖ ਕੇ ਉਹਨਾਂ ਨੂੰ ਠੱਡ ਪੈਂਦੀ ਹੈ ਉਹ ਕਹਿੰਦੇ ਸ਼ੁਕਰ ਹੈ ਜੇ ਗੁਰੂ ਸਾਹਿਬ ਦੇ ਚਰਨਾਂ 'ਚ ਬਹਿਣਗੇ ਇਹ ਕਦੇ ਨਾ ਕਦੇ ਸਿੰਘ ਵੀ ਸਜਣਗੇ ਇਹ ਨਸ਼ੇ ਵੀ ਛੱਡਣਗੇ ਚਾਹ ਛੱਡਦਾ ਉਹਨਾਂ ਨੇ ਪੁੱਠੇ ਸਿੱਧੇ ਕੰਮਾਂ ਨਾਲੋਂ ਚੰਗੇ ਪਾਸੇ ਲੱਗਣਗੇ ਯਾਦ ਰੱਖਣਾ ਅੱਜ ਦਾ ਨੌਜਵਾਨ ਜੇ 3 ਘੰਟੇ 4 ਘੰਟੇ ਫੋਨ ਛੱਡ ਕੇ ਦੀਵਾਨ ਵਿੱਚ ਬਹਿਣ ਦਾ ਮਨ ਬਣਾ ਸਕਦਾ ਹੈ ਇਹਦਾ ਮਤਲਬ ਹੌਲੀ-ਹੌਲੀ ਹੌਲੀ-ਹੌਲੀ ਇਹ ਤੁਰ ਸਕਦਾ ਹੈ ਇਧਰ ਨੂੰ ਲੱਗ ਸਕਦਾ ਹੈ ਇਧਰ ਨੂੰ ਆ ਕਰਕੇ ਜਿਨਾਂ ਨੂੰ ਚਾ ਹੈ ਸਮਾਗਮ ਦਾ ਅਮਰਤ ਸੰਚਾਰ ਦਾ ਇਹਨਾਂ ਰੌਣਕਾਂ ਦਾ ਜਦੋਂ ਜਦੋਂ ਜਕਾਰੇ ਲੱਗਣ ਬਾਹਰਾਂ ਖੜੀਆਂ ਕਰਕੇ ਇਦਾਂ ਸਾਥ ਦਿਓ ਐਨੀ ਦੂਰ ਤੱਕ ਮੈਂ ਜਦੋਂ ਇੱਥੇ ਖੜਾ ਵੇਖ ਰਿਆਂ ਕਿੱਥੇ ਤੱਕ ਸਿੱਖ ਸੰਗਤ ਦਿਸਦੀ ਹੈ ਨਜ਼ਰ ਨਹੀਂ ਪੈਂਦੀ ਪਿੱਛੇ ਖੜੇ ਐ ਅੰਤ ਹੀ ਕੋਈ ਨਹੀਂ ਮੇਲਾ اٹ ਲੱਗਿਆ ਜਿਹੜਾ ਬਾਹਰ ਤੁਰੇ ਫਿਰਦੇ ਉਹ ਲੱਗ ਹੈ ਸਾਰੇ ਬਹਿ ਜਾਣ ਖਾਣ ਨਹੀਂ ਬਹਿਣ ਨੂੰ ਏਡੀ ਤੇ ਮੰਡੀ ਨਹੀਂ ਕਿੰਨੇ ਚਾ ਨਾਲ ਤੁਸੀਂ ਆਇਓ ਇਹ ਕਲਗੀਆਂ ਵਾਲੇ ਦੇ ਪੁੱਤ ਧੀਆਂ ਬਣ ਜਾਈਏ ਇਹ ਗੁਰੂ ਗ੍ਰੰਥ ਸਾਹਿਬ ਕਰਕੇ ਐ ਅੱਜ ਸਤਿਗੁਰੂ ਦਾ ਪ੍ਰਕਾਸ਼ ਹੋਣ ਕਿੰਨੇ ਆਉਣਾ ਇੱਥੇ ਗੁਰੂ ਗ੍ਰੰਥ ਸਾਹਿਬ ਕਰਕੇ ਤੇ ਆਓ ਸਾਰੇ ਸਾਥ ਦੇ ਦਿਓ ਕੋਈ ਸੰਗਿਓ ਨਾ ਜਦੋਂ ਜਕਾਰੇ ਲੱਗਣ ਇੰਦਾ ਵਾਵਾ ਸਿੱਧੀਆਂ ਕੋਨੇ ਹਾਥੋਂ ਹਰੀਆ ਪਾਣ ਲੋਗ ਅੱਜ ਕੇ ਬੋਲੇ ਬਹੁਤ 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 ਮੁਬਾਰਕਾ ਜਿਨ੍ਹਾਂ ਨੇ 27 ਸਾਲ ਪਹਿਲਾਂ ਮੈਨੂੰ ਇੱਥੇ ਕਿਤੇ ਨੇੜੇ ਤੇੜੇ ਸੁਣਿਆ ਹੋਵੇਗਾ ਮੈਂ 27 ਸਾਲ ਪਹਿਲਾਂ ਵੀ ਆਉਂਦਾ ਰਿਆਂ ਉਦੋਂ ਵੀ ਕਹਿੰਦਾ ਹੁੰਦਾ ਸੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਮੈਂ 20 ਸਾਲ ਪਹਿਲਾਂ ਵੀ ਆਇਆ 15 ਸਾਲ ਪਹਿਲਾਂ ਵੀ ਆਇਆ 8 ਸਾਲ ਪਹਿਲਾਂ ਵੀ ਆਇਆ ਅੱਜ ਵੀ ਆਇਆ ਤੇ ਅੱਜ ਵੀ ਮੈਂ ਇਹੀ ਸਾਰਿਆਂ ਨੂੰ ਕਹੂੰਗਾ ਆਗਿਆ ਪਈ ਅਕਾਲ ਕੀ ਤਬਾਹ ਚਲਾਇਓ ਬੰਤ ਸਭ ਸਿੱਖਨ ਕੋ ਹੁਕਮ ਹੈ ਸ਼ੁਕਰ ਹੈ ਕੋਈ ਪ੍ਰੇਮੀ ਬਣਿਆ ਰ ਪਿਆਰ ਕਰਦਾ ਰਾਧਾ ਰਾਧਾ ਕਰੇ ਹਿੰਦੂ ਵੀਰ ਜੀ ਸਦਕੇ ਮੁਬਾਰਕ ਕੋਈ ਰਾਮ ਰਾਮ ਕਰੇ ਕੋਈ ਕ੍ਰਿਸ਼ਨ ਕ੍ਰਿਸ਼ਨ ਕਰੇ ਬਹੁਤ ਚੰਗਾ ਹੈ ਇਹ ਪਿਆਰ ਬਣੇ ਪ੍ਰੇਮ ਬਣੇ ਕੋਈ ਅੱਲਾ ਅੱਲਾ ਕਰਦਾ ਹੈ ਮੁਬਾਰਕ ਹੈ ਯਾਰ ਕੋਈ ਅੱਲਾ ਅੱਲਾ ਕਰਦਾ ਕੋਈ ਪ੍ਰੇਮੀ ਬਣਿਆ ਅੱਲਾ ਦਾ ਰਾਦਾ ਦਾ ਪ੍ਰੇਮੀ ਹੋਊ ਵੱਡੂ ਤੇ ਨਹੀਂ ਕਿਸੇ ਨੂੰ ਮਾਰੂ ਤੇ ਨਹੀਂ ਕਿਸੇ ਨੂੰ ਸਭ ਨੂੰ ਪ੍ਰੇਮ ਕਰੂ ਕੋਈ ਰਾਮ ਦਾ ਪ੍ਰੇਮੀ ਬਣੇਗਾ ਇਨਸਾਨੀਅਤ ਨੂੰ ਵੀ ਪ੍ਰੇਮ ਕਰੂ ਕੋਈ ਕ੍ਰਿਸ਼ਨ ਜੀ ਦਾ ਪ੍ਰੇਮੀ ਬਣੇਗਾ ਇਨਸਾਨੀਅਤ ਨੂੰ ਪ੍ਰੇਮ ਕਰੂ ਤੇ ਸਿੱਖਾਂ ਦੇ ਘਰ ਜਿਹੜਾ ਜੰਮਿਆ ਕਲਗੀਧਰ ਨਾਲ ਪ੍ਰੇਮ ਕਰੇ ਇਹ ਸਭ ਨੂੰ ਗਲਵੱਕੜੀ ਵਿੱਚ ਲਾਉ ਚੰਗਾ ਇਨਸਾਨ ਬਣੇਗਾ ਇਹ ਪ੍ਰੇਮ ਸਾਡੇ ਮਨ ਵਿੱਚ ਪੈਦਾ ਹੋਵੇ ਗੁਰਮਖੋ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਆ ਚਿਮਟਾ ਸਿੱਖਣਾ ਕਿਸੇ ਚਮਟਈਏ ਕੋਲ ਬਹਿ ਜਾ ਢੋਲ ਕੀ ਸਿੱਖਣੀ ਆ ਕਿਸੇ ਟੁਲਕਈਏ ਕੋਲ ਬਹਿ ਜਾ ਵਾਜਾ ਸਿੱਖਣਾ ਕਿਸੇ ਵਜਈਏ ਕੋਲ ਬਹਿ ਜਾ ਟਰੈਕਟਰ ਸਿੱਖਣਾ ਐ ਨਾ ਕਿਸੇ ਚੰਗੇ ਟਰੈਕਟਰ ਦੇ ਡਰਾਈਵਰ ਕੋਲ ਬਹਿ ਜਾ ਡਰਾਈਵਰੀ ਸਿਖਾ ਦੂ ਗੱਡੀ ਸਿੱਖ ਲੈ ਬੱਸ ਸਿੱਖ ਲੈ ਜਹਾਜ਼ ਸਿੱਖ ਲੈ ਉਡਾਉਣਾ ਪਰ ਜੇ ਪ੍ਰੇਮ ਸਿੱਖਣਾ ਤੇ ਉਹ ਕਿਸੇ ਗੁਰੂ ਦੇ ਪ੍ਰੇਮੀ ਕੋਲ ਬਹਿ ਕੇ ਹੀ ਸਿੱਖ ਸਕਦਾ ਕਾਲ ਸੰਥਿਆ ਕਰਨੀ ਹੈ ਗੁਰਬਾਣੀ ਦੀ ਇਹ ਤੈਨੂੰ ਗਰੰਥੀ ਸਿੰਘ ਨੇ ਕਿਸੇ ਉਸਤਾਦ ਨੇ ਸਿਖਾ ਦੇਣਾ ਪਰ ਪ੍ਰੇਮ ਕਰਨਾ ਗੁਰੂ ਦਾ ਪ੍ਰੇਮੀ ਸਿਖਾਉਂਦਾ ਰਾਧਾ ਰਾਧਾ ਕਰਦਾ ਕੋਈ ਰਾਧਾ ਦਾ ਪ੍ਰੇਮੀ ਜ਼ਰੂਰ ਲੱਭੀ ਹਿੰਦੂ ਹੈ ਜੇ ਜੇ ਰਾਮ ਰਾਮ ਕਰਦਾ ਤੇ ਰਾਮ ਦਾ ਪ੍ਰੇਮੀ ਜ਼ਰੂਰ ਲੱਭੀ ਰਾਮ ਨੂੰ ਦਿਲੋਂ ਪ੍ਰੇਮ ਕਰਨ ਵਾਲਾ ਲੱਭੀ ਤੈਨੂੰ ਤਾਂ ਪ੍ਰੇਮ ਸਿਖਾਊ ਉਹ ਤੇ ਜੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ ਕਲਗੀ ਧਰ ਕਲਗੀ ਧਰ ਕਰਦੇ ਹਾਂ ਕਲਗੀ ਧਰ ਨੂੰ ਪ੍ਰੇਮ ਕਰਨ ਵਾਲਾ ਜ਼ਰੂਰ ਲੱਭੀ ਕੋਈ ਤੈਨੂੰ ਪ੍ਰੇਮ ਉਹ ਸਿਖਾਉ ਪਿਆਰ ਵਾਲਾ ਹਿਰਦਾ ਪ੍ਰੇਮ ਸਿਖਾਉਂਦਾ ਤੇ ਜਿਹੜਾ ਪ੍ਰੇਮੀ ਬਣੇਗਾ ਚਾਹੇ ਉਹ ਰਾਧਾ ਦਾ ਚਾਹੇ ਕ੍ਰਿਸ਼ਨ ਦਾ ਚਾਹੇ ਰਾਮ ਦਾ ਚਾਹੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦਾ ਉਹ ਕਿਸੇ ਨਾਲ ਵੈਰ ਨਹੀਂ ਕਰ ਸਕਦਾ ਆ ਜਿਹੜੇ ਵੈਰ ਕਰਦੇ ਵੱਢਦੇ ਟੁੱਕਦੇ ਫਿਰਦੇ ਆ ਮਾਰਦੇ ਫਿਰਦੇ ਆ ਧਰਮਾਂ ਦੇ ਨਾਂ ਤੇ ਲੜਦੇ ਫਿਰਦੇ ਆ ਓਏ ਇਹ ਮਜ਼ਹਬੀ ਹੋ ਸਕਦੇ ਆ ਮਜ਼ਬ ਨਾਲ ਪਿਆਰ ਕਰਦੇ ਆ ਇਹ ਧਰਮੀ ਇਹ ਗੁਰੂ ਦੇ ਪ੍ਰੇਮੀ ਨਹੀਂ ਹੋ ਸਕਦੇ ਪ੍ਰੇਮੀ ਸਭ ਦਾ ਭਲਾ ਮੰਗਦਾ ਸਭ ਨੂੰ ਪਿਆਰ ਕਰਦਾ ਨਫ਼ਰਤ ਨੂੰ ਕੋਈ ਥਾਂ ਨਹੀਂ ਵੈਰ ਨੂੰ ਕੋਈ ਥਾਂ ਨਹੀਂ ਪ੍ਰੇਮੀ ਬਣਿਓ ਗੁਰੂ ਦੇ